Fateh group of institution Rampura Phul ਵਿਖੇ ਕੱਲ੍ਹ ਮਿਤੀ 13 ਅਗਸਤ 2024 ਨੂੰ ਮੇਲਾ ਸਾਉਣ ਦਾ ਕਾਲਜ ਦੇ ਕੈਂਪਸ ਵਿੱਚ ਵਿਸ਼ਾਲ ਰੂਪ ਵਿੱਚ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਸਾਡੇ ਵਿਦਿਆਰਥਣਾਂ ਤੋਂ ਇਲਾਵਾ ਉਹਨਾਂ ਦੇ ਪੇਰੈਂਟਸ, ਜਿਹੜੇ ਲੇਡੀਜ਼ ਪੇਰੈਂਟਸ, ਮਾਤਾ, ਦਾਦੀਆਂ, ਵੱਡੀਆਂ ਛੋਟੀਆਂ ਭੈਣਾਂ, ਆਂਢ ਗੁਆਂਢ ਚੋਂ ਕੁੜੀਆਂ, ਵੱਖ-ਵੱਖ ਸ਼ਹਿਰਾਂ ਚੋਂ, ਵੱਖ-ਵੱਖ ਸਕੂਲਾਂ ਕਾਲਜਾਂ 'ਚ ਲੱਗੀਆਂ ਅਧਿਆਪਕਾਵਾਂ ਅਤੇ ਹੋਰ ਵੀ ਕਿਸੇ ਵੀ ਪ੍ਰੋਫੈਸ਼ਨ ਨਾਲ ਸੰਬੰਧਿਤ ਘਰੇਲੂ ਔਰਤਾਂ ਨੂੰ ਸਿੱਧਾ ਸਿੱਧਾ ਖੁੱਲ੍ਹਾ ਸੱਦਾ ਦਿੱਤਾ ਜਾਂਦਾ ਹੈ ਕਿ ਉਹ ਫਤਿਹ ਗਰੁੱਪ ਵਿਖੇ ਆ ਕੇ ਵੱਖ-ਵੱਖ ਮੁਕਾਬਲਿਆਂ 'ਚ ਹਿੱਸਾ ਲੈ ਕੇ ਇਨਾਮ ਜਿੱਤ ਸਕਦੇ ਹਨ। ਵੱਖ-ਵੱਖ ਤਰ੍ਹਾਂ ਦੇ ਮੁਕਾਬਲੇ, ਜਿਨ੍ਹਾਂ 'ਚ ਸੇਵੀਆਂ ਵੱਟਣਾ, ਚਰਖਾ ਕੱਤਣਾ, ਕਰੋਸ਼ੀਆ ਬੁਣਨਾ, ਗੁੱਡੀਆਂ ਪਟੋਲੇ ਬਣਾਉਣਾ ਅਤੇ ਰਵਾਇਤੀ ਪਹਿਰਾਵਾ। ਇਸ ਤੋਂ ਇਲਾਵਾ ਪੁਰਾਣੇ ਸਮਿਆਂ 'ਚ ਜਿਹੜੇ ਵੀ ਆਪਾਂ ਕੋਈ ਭਾਂਡੇ ਜਾਂ ਕੋਈ ਹੋਰ ਪੁਰਾਣੇ ਕੋਈ ਸਮਾਨ ਆਪਾਂ ਵਰਤਦੇ ਹੁੰਦੇ ਸੀ, ਕਈ ਦਹਾਕੇ ਪਹਿਲਾਂ ਜਿਹੜਾ ਵਰਤਿਆ ਜਾਂਦਾ ਸੀ, ਉਹ ਸਮਾਨ ਦੀ ਆਪਾਂ ਵਿਸ਼ੇਸ਼ ਤੌਰ 'ਤੇ ਪ੍ਰਦਰਸ਼ਨੀ ਵੀ ਲੱਗੂਗੀ। ਖਾਣ ਪੀਣ ਲਈ ਸਟਾਲਾਂ ਲਗਾਈਆਂ ਜਾਣਗੀਆਂ। ਕਾਫੀ ਕੁਛ ਹੋਰ ਵੀ ਖਿੱਚ ਭਰਪੂਰ ਜਿਹੜੀਆਂ ਸਟਾਲਾਂ ਲਗਾਈਆਂ ਗਈਆਂ, ਜਿਨ੍ਹਾਂ ਦਾ ਆਨੰਦ ਮਾਣੋ। ਧੰਨਵਾਦ।